ਲੈ, ਆਹ ਮਈਆਂ ਚਾਰਨ ਵਾਲੇ ਆ ਗਏ ਈ ਓ। ਉਹਦੀਆਂ ਆਵਾਜ਼ਾਂ ਈ ਆਈ ਜਾਂਦੀਆਂ, ਅਜੇ ਤੱਕ ਆਈ ਨਹੀਂ ਓਏ। ਆਹ ਤੇ ਸਗੋਂ ਆ ਗਏ ਆ। ਇੱਧਰੋਂ ਆਉਣਾ ਸੀ ਉਹਨੇ। ਆਵਾਜ਼ ਤੇ ਉਹ ਉੱਥੋਂ ਦੇਣ ਡਈ ਸੀ। ਤੇ ਗਾਂਹ ਈ ਨਹੀਂ ਤੁਰੀ।
ਵੇਖ ਲਓ, ਰੋਟੀ ਪਕਾ ਕੇ ਸਾਰਾ ਕੁਝ ਦਿੰਨੀ ਹੈ ਨਾ, ਤੇ ਭਲ ਨਹੀਂ ਡਈ ਇਹਨੂੰ ਪਚਣ, ਠੀਕ ਹੈ ਨਾ? ਨਿੱਕੀ ਨਿੱਕੀ ਗੱਲ ਤੇ ਨੁਕਸ ਵੀ ਨਹੀਂ ਕੱਢਦੀ, ਆਹਰਾਂ ਦਾ ਬੋਲਦੀ। ਤੇ ਮੈਂ ਤੇ ਹੁਣ ਕਹਿਤਾ ਜੇ ਵੀ ਪਕਾਓ ਆਪਣੀ ਆਪਣੀ ਵੱਖਰੀ ਵੱਖਰੀਆਂ, ਜਦੋਂ ਜੀ ਕਰਦਾ ਹੱਥੀਂ ਪੈ ਜਾਂਦੀ, ਇਹਨੂੰ ਸੰਗ ਨਹੀਂ ਆਉਂਦੀ? ਇਹਦੇ ਵਿੱਚ ਜ਼ਿਆਦਾ ਜ਼ੋਰ ਵਾ।
ਸੋਨੀਆ, ਸਦੈਣ ਹੋ ਗਈ ਤੂੰ? ਦਿਮਾਗ ਖਰਾਬ ਹੋ ਗਿਆ ਤੇਰਾ?
ਮੇਰਾ ਹੋ ਹੀ ਗਿਆ ਵਾ ਜਿਹੜੇ ਹਿਸਾਬ ਨਾਲ ਲੱਗਦਾ ਵਾ।
ਦਿਮਾਗ ਤੋਂ ਸੋਚ, ਜੇ ਉਹ ਅੱਡ ਹੋ ਗਈ ਨਾ ਤੇ ਸਾਡਾ ਖਰਚਾ ਵੱਧ ਜਾਣਾ ਵਾ। ਅੱਗੇ ਉਹ ਬਾਹਰੋਂ ਬੈਠਾ ਘੱਲਣ ਡਿਆ ਪੈਸੇ।
ਤੇ ਲੈ ਕੀ ਗੱਲ?
ਉਹਦੇ ਪੈਸੇ ਘੱਲੇ ਨਾਲ ਸੌਦਾ ਆਉਣ ਡਿਆ ਵਾ ਘਰ ਵਿੱਚ। ਇਹ ਵੇਖ ਲੈ, ਜੇ ਉਹ ਅੱਡ ਹੋ ਗਈ ਤੇ ਫਿਰ ਦੋ ਚੁੱਲ੍ਹੇ ਹੋ ਜਾਣੇ ਈ ਓ। ਉਹਨਾਂ ਦਾ ਤਾਂ ਸਰੀ ਜਾਣਾ, ਉਹਨਾਂ ਦੇ ਪੈਸੇ ਆਉਣ ਡੇ ਖੁੱਲੇ ਬਾਹਰੋਂ। ਤੇ ਤੈਨੂੰ ਪਤਾ ਮੈਂ ਤਾਂ ਵਾਹੀ ਕਰਦਾ ਵਾਂ। ਤੇ ਮੁੜ ਕੇ ਵੇਖ ਲੈ ਫਿਰ ਆਪਣਾ ਔਖਾ ਹੋ ਜਾਣਾ ਈ ਓ।
ਤੇ ਅਸੀਂ ਵਾਹੀ ਕਿਹੜਾ ਕੱਲੇ ਕਰਨੇ, ਆਪਣੀ ਕੱਲੇ ਕਰਨੇ, ਸਾਰਿਆਂ ਦੀ ਸਾਂਝੀ ਕਰਨੇ ਆ। ਜੇ ਉਹਨਾਂ ਦੇ ਪੈਸਿਆਂ ਨਾਲ ਘਰ ਦਾ ਖਰਚਾ ਚੱਲਣ ਡਿਆ ਨਾ, ਤੇ ਵਾਹੀ ਦਾ ਖਰਚਾ ਵੀ ਸਾਰੇ ਸਾਂਝੀ ਥਾਈਂ ਵਰਤਿਆ ਜਾਂਦਾ ਵਾ। ਅਸੀਂ ਕੱਲੇ ਨਹੀਂ ਖਾਂਦੇ ਹੈਗੇ।
ਉਹੀ ਤੇ
ਤੁਸੀਂ ਵੀ ਗੱਲ ਕਰਨ ਲੱਗੇ ਸੋਚਦੇ ਨਹੀਂ, ਮੈਨੂੰ ਡਰਾ ਦਿੰਦੇ ਪਹਿਲਾਂ ਹੀ, ਜਿੱਦਾਂ ਅਸੀਂ ਡਰ ਕੇ ਰਹੀਏ ਇਹਨਾਂ ਤੋਂ।
ਉਹ ਯਾਰ, ਡਰਾਉਣ ਵਾਲੀ ਗੱਲ ਨਹੀਂ ਹੈਗੀ, ਮੈਂ ਤੈਨੂੰ ਕਹਿਣਾ ਵੀ ਸਮਝਦਾਰ ਬਣ, ਸਮਝ ਗੱਲ ਨੂੰ, ਇਸ਼ਾਰਾ ਸਮਝ।
ਮੈਨੂੰ ਸਮਝਾਉਂਦੇ ਤੁਸੀਂ ਕਦੀ ਉਹਨੂੰ ਵੀ ਆਖਿਆ, ਭਾਬੀ ਆਪਣੀ ਨੂੰ ਤੁਸੀਂ ਕਦੀ ਕਿਹਾ ਵਾ ਵੀ ਭਾਬੀ ਤੂੰ ਵੱਡੀ ਆ ਘਰ ਦੇ ਵਿੱਚ, ਬਣਾ ਕੇ ਰੱਖ ਜਾਂ ਕਿੱਦਾਂ ਕਿੱਦਾਂ ਨਹੀਂ? ਜਾਂ ਤੁਸੀਂ ਆਪਣੇ ਭਰਾ ਨੂੰ ਕਦੀ ਫੋਨ ਲਾ ਕੇ ਆਖਿਆ ਵਾ ਕਿ ਭਰਾ ਜਾਂ ਮਗਰ ਭਾਬੀ ਤੰਗ ਕਰਨ ਡਈ, ਜਾਂ ਇਹਨੂੰ ਸਮਝਾ ਜਾਂ ਨਹੀਂ? ਉਹਨਾਂ ਤੋਂ ਦੋਵਾਂ ਜੀਆਂ ਤੋਂ ਤੁਸੀਂ ਤੇ ਏਦਾਂ ਡਰਨ ਡਏ ਜਿੱਦਾਂ ਲੈ ਰੱਬ ਦਾ ਨਾਂ ਕੋਈ।
ਉਹ ਯਾਰ, ਡਰਨ ਵਾਲੀ ਗੱਲ ਨਹੀਂ ਹੈਗੀ, ਮੈਂ ਵੀ ਇਹੋ ਹੀ ਕਹਿਣ ਡਿਆ ਵੀ ਜੇ ਆਪਾਂ ਅੱਡ ਹੋ ਗਏ ਤੇ ਫਿਰ ਮੈਨੂੰ ਦਿਖਦਾ ਨਾ ਵੀ ਸਾਡਾ ਗੁਜ਼ਾਰਾ ਮੁਸ਼ਕਲ ਹੋ ਜਾਣਾ, ਸਾਰਾ ਕੁਝ ਅੱਧ ਅੱਧ ਹੋ ਜਾਣਾ ਵਾ। ਉਹਨੂੰ ਪੈਲੀ ਵੀ ਅੱਧ ਤੇ ਚੱਲ ਜਾਣੀ ਆ। ਤੇ ਚਲੋ ਕਮਾਈ ਉਹ ਬਾਹਰ ਤੇ ਬਹਿ ਕੇ ਡਿਆ ਹੀ ਆ ਕਰਨ, ਤੇ ਫਿਰ ਆਪਣੇ ਕੋਲ ਉਹੋ ਹੀ ਰਹਿ ਜਾਣਾ ਜਿਹੜਾ ਕਿੱਲਾ ਡੇਢ ਹੈਗੇ ਆ, 2 ਕਿੱਲੇ, ਉਹੋ ਹੀ ਰਹਿਣਾ ਕੋਲ ਆਪਣੇ। ਦੋ ਜਿਹੜੇ ਹੈਗੇ ਉਹਨੇ ਲੈ ਲੈਣੇ, ਦੋ ਮੇਰੇ, ਕੀ ਰਹਿਣਾ ਪੱਲੇ?
ਮੈਂ ਕੀ ਕਰਾਂ? ਤੁਸੀਂ ਤੇ ਸਾਰੇ ਕਸੂਰ ਮੇਰਾ ਹੀ ਕੱਢਦੇ ਆ ਬਸ, ਵੀ ਮੇਰਾ ਹੀ ਕਸੂਰ ਆ, ਹੋਰ ਕਿਸੇ ਨੂੰ ਕੁਛ ਨਹੀਂ ਕਹਿਣਾ। ਮੇਰਾ ਦਿਮਾਗ ਖਰਾਬ ਹੋਇਆ ਨਹੀਂ ਆ, ਪਰ ਤੁਸੀਂ ਕਹਿ ਕਹਿ ਕੇ ਕਰ ਹੀ ਦੇਣਾ, ਵੇਖਿਓ ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਵਾ।
ਯਾਰ, ਜੇ ਉਹ ਕਰਦੀ ਹੁੰਦੀ ਨਾ, ਤੂੰ ਇੱਧਰ ਨੂੰ ਆ ਜਾਇਆ ਕਰ, ਗੱਲ ਨਾ ਵਧਾਇਆ ਕਰ। ਜੇ ਉਹ ਕਰਦੀ ਆ ਨਾ, ਇੱਧਰ ਆ, ਤੇਰੇ ਕੰਨ ਮੈਲੇ ਹੋ ਚੱਲੇ ਆ, ਤੂੰ ਆਪਣੇ
ਕੰਨ ਮੈਲੇ ਤੇ ਮੈਂ ਕਿੱਦਾਂ ਸੁਣ ਲਾਂ ਗੱਲ? ਗੱਲਾਂ ਵੀ ਕਿਤੇ ਵੜਵੀਆਂ ਕਰਦੀ ਆ, ਜਿਹੜੀਆਂ ਖਾ ਜਾਣ ਕਿਤੇ ਵੱਢ ਕੇ, ਹੈਂ। ਫਿਰ ਜਦੋਂ ਗੱਲ ਹੁੰਦੀ ਗਾੜੀ ਹੱਥੀਂ ਪੈ ਜਾਂਦੀ। ਪਹਿਲਾਂ ਇਹਨੇ ਸ਼ੁਰੂਆਤ ਕੀਤੀ ਆ, ਵੱਡੀ ਆ, ਤੇ ਫਿਰ ਮੈਂ ਕਿ ਰਹਿੰਦੀ ਪਿੱਛੇ? ਫਿਰ ਇਹਨੇ ਇੱਕ ਮਾਰੀਆਂ, ਮੈਂ ਵੀ ਦੋ ਮਾਰੀਆਂ, ਪਰ ਫਿਰ ਵੀ ਮੈਂ ਹੀ ਖਾ ਕੇ ਤਰਸ ਤੇ ਇਹਨੂੰ ਛੱਡਤਾ ਸੀ ਵੀ ਚੱਲ ਵੱਡੀ ਆ, ਪਰ ਵੱਡੀ ਨੂੰ ਸਮਝ ਚਾਹੀਦੀ ਆ ਵੀ ਘਰ ਦੇ ਵਿੱਚ ਵੱਡਾ ਜੇ ਇਦਾਂ ਦੀਆਂ ਕਰੂਗਾ ਹਰਕਤਾਂ ਤੇ ਫਿਰ ਨਿੱਕਿਆਂ ਨੇ ਤੇ ਰਹਿਣਾ ਨਹੀਂ ਆ।
ਤੇ ਰਹੀ ਗੱਲ ਦੂਜਿਆਂ ਦੀ, ਕਹਿੰਦੀ ਵੀ ਮੈਂ ਵੱਖਰੀ ਖਾਣੀ ਆ, ਤੇ ਮੈਂ ਕਿਹਾ ਫਿਰ ਜਾ।
ਯਾਰ, ਮੇਰੀ ਗੱਲ ਵੀ ਸੁਣ ਹੁਣ।
ਕਹਿੰਦੀ ਮੈਂ ਚੁੱਲ੍ਹੇ ਤੇ ਬਣਾਏ ਆ, ਬਣਾ ਬਣਾ ਰੱਖੇ, ਲਿਪ ਕੇ ਰੱਖੇ ਆ, ਮੈਂ ਆਪਣੀ ਆਪੀ ਬਣਾ ਕੇ ਖਾ ਲੂੰ।
ਯਾਰ ਹੁਣ ਮੇਰੀ ਵੀ ਸੁਣ ਲੈ ਫਿਰ, ਇਹੋ ਮੈਨੂੰ ਗੱਲ ਤੇ ਗੁੱਸਾ ਚੜਦਾ ਨਾ, ਤੂੰ ਸ਼ੁਰੂ ਹੋ ਜਾਨੀ ਤੇ ਫਿਰ ਰੁਕਣ ਦਾ ਨਾਂ ਨਹੀਂ ਲੈਂਦੀ। ਹਮੇਸ਼ਾ ਫਿਰ ਬੁੜੀਆਂ ਦੇ ਕੀਤੀਆਂ ਗੱਲਾਂ ਮੁੜ ਕੇ ਬੰਦਿਆਂ ਦੇ ਸਿਰ ਆਉਂਦੀਆਂ ਵਾ।
ਸੁਣਾ ਲਓ ਤੁਸੀਂ ਵੀ, ਜਿਹੜੀਆਂ ਚਾਰ ਰਹਿੰਦੀਆਂ ਤੁਸੀਂ ਵੀ ਸੁਣਾ ਲਓ। ਆ ਤੁਸੀਂ ਕਿਹੜਾ ਘੱਟ ਕਰਨੀ ਆ ਆਪਣੀ ਭਾਬੀ ਨਾਲੋਂ।
ਹੈ ਹੋਰ ਤੇਰੀ ਯਾਰ ਆਦਤ ਮਾੜੀ ਆ। ਵੀ ਹੈ ਉਹ ਤੇ ਆਦਤ ਮਾੜੀ ਆ, ਫਿਰ ਤੂੰ ਗੱਲ ਥੋੜੀ ਸੁਣਨੀ ਆ। ਵੀ ਮੈਂ ਸਮਝਾਂ।
ਨਾ, ਉਹ ਆਦਤ ਨਹੀਂ ਮਾੜੀ, ਮੈਂ ਹੀ ਮਾੜੀ ਆ। ਸੁਣਾਓ, ਦੱਸੋ ਦੱਸੋ।
ਦੱਸਾਂ ਕਿ ਮੈਂ ਤੈਨੂੰ ਇਹੋ ਕਹਿੰਦਾ ਵੀ ਸਮਝਦਾਰ ਬਣ, ਜੇ ਉਹ ਕੋਈ ਗੱਲ ਕਰਦੀ ਹੁੰਦੀ ਨਾ ਤੂੰ ਇੱਧਰ ਆ ਜਾ ਕਰ, ਠੀਕ ਆ? ਝਗੜਾ ਨਾ ਕਰ, ਥੋੜਾ ਟਾਈਮ ਅਜੇ ਕੱਢ, ਫਿਰ ਵੇਖ ਲਾਂਗੇ ਬਾਅਦ ਚ ਕੀ ਕਰਨਾ ਵਾ।
ਪਰ ਸਮਝਾ ਦਿਓ ਭਰਾ ਆਪਣੇ ਨੂੰ ਕਹਿ ਕੇ ਵੀ ਸਮਝਾਵੇ ਇਹਨੂੰ ਮਾੜਾ ਮੋਟਾ।
ਉਹ ਕੋਈ ਨਹੀਂ, ਮੈਂ ਸਮਝਾ ਦੂੰਗਾ, ਤੂੰ ਫਿਕਰ ਕਿਉਂ ਕਰਦੀ ਆ?
ਹਾਂ।
ਅਜੇ ਜਿਹੜਾ ਉਹਨੂੰ ਲਾਰਾ ਲਾਇਆ ਉਹਦਾ ਸੋਚੋ, ਉਹਦਾ ਲੰਘਾਓ ਟਾਈਮ।
ਚਲੋ ਠੀਕ ਆ, ਫਿਰ ਮੈਂ ਪੁੱਛਦੀ ਆ ਕੀ ਆਂਦੀ ਆ, ਜੇ ਮੰਨ ਜੂਗੀ ਤੇ।
ਆਹੋ।
ਨਾ ਸੋਹਣੀਏ, ਮੇਰੀ ਗੱਲ ਸੁਣ, ਜਿਹੜਾ ਚੁੱਲ੍ਹਾ ਹੈਗਾ ਮੈਂ ਰੱਖਿਆ ਸਟੋਰ ਵਿੱਚ ਹਵੇਲੀ, ਉਹ ਉੱਥੇ ਹੈ ਹੀ ਨਹੀਂ, ਕਿੱਥੇ ਰੱਖ ਦਿੱਤਾ ਈ ਫੜ ਕੇ?
ਹਾਂਜੀ। ਉੱਥੇ ਰੱਖਿਆ ਹੋਣਾ ਵਾ ਕਿ ਜਾਂ ਗਾਂਹ ਪਿਛਾਂਹ ਕੀਤਾ ਹੋਇਆ ਜਾਣ ਕੇ ਦੇ ਕਰਨਾ।
ਲੈ ਦੱਸ, ਮੈਂ ਗਾਂਹ ਪਿਛਾਂਹ ਕਰਨਾ ਕਿ ਤੂੰ ਕਰ ਦਿੱਤਾ ਵਾ? ਕਿਤੇ ਜਾ ਕੇ ਰੋਟੀ ਨਾ ਬਣਾ ਲੈ ਬੱਚਿਆਂ ਵਾਸਤੇ।
ਤੇ ਮੈਨੂੰ ਕੀ ਲੋੜ ਕਰਨ ਦੀ? ਮੈਂ ਤਾਂ ਆਉਂਦੀ ਇੱਥੇ ਬੈਠੀ, ਮੈਂ ਤੇ ਗਈ ਵੀ ਨਹੀਂ ਉਧਰ ਹਵੇਲੀ ਵੱਲ।
ਨਾ ਚੁੱਲ੍ਹਾ ਫਿਰ ਗਿਆ ਕਿੱਥੋਂ ਉੱਥੇ? ਕੌਣ ਲੈ ਗਿਆ ਚੁੱਕ ਕੇ?
ਕੀ ਕਰਨਾ ਵਾ ਚੁੱਲ੍ਹਾ? ਭਾਬੀ, ਕੀ ਕਰਨਾ ਚੁੱਲ੍ਹਾ?
ਕਰਨਾ ਕੀ ਹੈ ਭਾਜੀ, ਇਹਨੂੰ ਪੁੱਛ ਲਓ ਕੀ ਕਰਨਾ ਵਾ। ਮੈਨੂੰ ਕਹਿੰਦੀ ਰੋਟੀ ਪਾਣੀ ਆਪਣਾ ਅੱਡ ਕਰ, ਤੇ ਆਪਣੇ ਬੱਚੇ ਥੋੜੀ ਭੁੱਖੇ ਮਾਰਨੇ ਨੇ। ਹੁਣ ਮੈਂ ਆਪਣੇ ਬੱਚਿਆਂ ਦੇ ਰੋਟੀ ਪਾਣੀ ਬਣਾ ਖਵਾਉਣਾ ਕਿ ਨਹੀਂ ਖਵਾਉਣਾ?
ਹੈਂ, ਅੱਡ ਕਰਨਾ ਰੋਟੀ ਪਾਣੀ ਕਿੰਨੇ ਇਹ?
ਆਹ ਜੇ ਤੁਹਾਡੇ ਸਾਹਮਣੇ ਬੈਠੀ ਤੁਹਾਡੀ।
ਚੱਲ ਕੋਈ ਨਹੀਂ, ਖਾ ਲਓ, ਕੋਈ ਨਹੀਂ ਹੋ ਗਿਆ ਜੇ ਕਹਿ ਦਿੱਤਾ ਤੇ ਖਾ ਲਓ ਫਿਰ ਕੀ, ਲਾ ਲਓ।
ਨਾ ਨਾ, ਹੁਣ ਨਹੀਂ ਖਾਂਦੀ ਮੈਂ। ਮੈਂ ਵੀ ਆਪਣੇ ਮਾਂ ਪਿਓ ਦੀ ਧੀ ਆ, ਐਵੇਂ ਨਹੀਂ ਆਈ ਮੈਂ।
ਉਹ ਚਲੋ ਭਾਬੀ,
ਪੂਰੀ ਅਣਖ ਵਿੱਚ ਵਾਂ ਮੈਂ ਵੀ।
ਆ ਵੇਖ ਲਓ ਹੁਣ ਤੁਹਾਡੇ ਸਾਹਮਣੇ।
ਉਹ ਚਲੋ ਭਾਬੀ ਕੋਈ ਗੱਲ ਨਹੀਂ, ਚੱਲ ਚੁੱਪ ਕਰ ਯਾਰ 2 ਮਿੰਟ। ਚਲੋ ਭਾਬੀ ਕੋਈ ਗੱਲ ਨਹੀਂ, ਛੋਟੀ ਆ ਤੁਹਾਡੇ ਤੋਂ, ਭੈਣਾਂ ਵਰਗੀ ਤੁਹਾਡੀ, ਕੋਈ ਗੱਲ ਨਹੀਂ, ਇਹਦਾ ਗੁੱਸਾ ਨਾ ਕਰੋ। ਤੁਹਾਨੂੰ ਪਤਾ ਹੈ ਜਦੋਂ ਬੋਲਦੀ ਥੋੜਾ ਇਹਨੂੰ ਪਤਾ ਨਹੀਂ ਲੱਗਦਾ ਫਿਰ ਇਹਨੂੰ। ਕੋਈ ਗੱਲ ਨਹੀਂ, ਤੁਸੀਂ ਪਕਾਓ, ਕੋਈ ਗੱਲ ਨਹੀਂ।
ਨਾ ਮੇਰੇ ਵਾਰੀ ਇਹ ਛੋਟੀ ਭੈਣ ਬਣ ਗਈ ਹੈ ਨਾ, ਜੇ ਮੈਨੂੰ ਵੱਡੀ ਭੈਣ ਸਮਝੇ ਨਾ ਤੇ ਏਦਾਂ ਨਾ ਗੱਲ ਕਰੇ ਮੇਰੇ ਨਾਲ ਜਿੱਦਾਂ ਇਹ ਕਰਦੀ ਆ।
ਪਕਾ ਲਓ। ਉੱਥੇ ਚੁੱਲ੍ਹਾ ਪਿਆ, ਲਾ ਲਓ ਰੋਟੀਆਂ, ਜੇ ਕਹਿ ਦਿੱਤਾ ਤੇ ਕੋਈ ਨਹੀਂ ਹੋ ਗਿਆ, ਲਾ ਲਓ।
ਚੱਲ ਭਾਬੀ ਗੁੱਸਾ ਨਾ ਕਰ, ਪਕਾਓ ਤੁਸੀਂ ਇਕੱਠੇ ਪਕਾਓ, ਕੋਈ ਗੱਲ ਨਹੀਂ, ਗੁੱਸਾ ਨਾ ਕਰੋ ਇਹਦੀ ਗੱਲ ਦਾ।
ਨਾ ਮੇਰਾ ਕੋਈ ਸਟੈਂਡ ਵੀ ਹੈਗਾ ਵਾ, ਮੈਂ ਤਾਂ ਕਦੇ ਨਹੀਂ ਲਾਉਂਦੀ ਰੋਟੀਆਂ। ਨਾਲੇ ਮੇਰੀ ਗੱਲ ਸੁਣ ਸੋਹਣੀਆ, ਮੈਨੂੰ ਰੋਟੀਆਂ ਵਾਧੂ, ਮੈਨੂੰ ਰੋਟੀਆਂ ਦਾ ਘਾਟਾ ਨਹੀਂ ਹੈਗਾ।
ਚੱਲ ਨਹੀਂ ਤੇ ਨਾ ਸਹੀ। ਹਾਂ,
ਉਹ ਵੀ ਚਾਚਾ ਹੈਗਾ ਨਾ ਆਪਣਾ। ਨਾਲੇ ਮੈਂ ਉੱਥੇ ਚਾਰ ਪਕਾਉਂਗੀ ਤੇ ਨਾਲੇ ਆਪਣੇ ਬੱਚਿਆਂ ਵਾਸਤੇ ਰੋਟੀ ਲੈ ਕੇ ਆਉਂਗੀ
ਜਾਓ ਲੈ ਆਓ ਚਾਚੇ ਕੋ ਫਿਰ, ਲੈ ਆਓ, ਨਾਲੇ ਚਾਚੇ ਨੂੰ ਵੀ ਦੇ ਆਓ ਫਿਰ।
ਉਹ ਨਹੀਂ ਨਹੀਂ ਭਾਬੀ ਛੱਡੋ, ਉਹ ਭਾਬੀ ਛੱਡੋ ਗੁੱਸੇ ਵਾਲੀਆਂ ਗੱਲਾਂ ਨੂੰ, ਐਵੇਂ ਮਿੱਟੀ ਪਾਓ ਗੱਲਾਂ ਤੇ।
ਤੇ ਪਕਾ ਕੇ ਦੇਵਾਂਗੀ, ਫਿਰ ਕੀ ਆ। ਇਹਨੂੰ ਸਮਝਾਇਆ ਕਰੋ ਭਾਜੀ, ਇਹਨੇ ਘਰ ਦਾ ਸਾਡੇ ਦਾ ਨਾ ਬੇੜਾ ਗਰਕ ਕਰ ਦੇਣਾ ਜੇ।
ਮੈਂ ਤੁਹਾਡੇ ਆਉਣ ਤੋਂ ਪਹਿਲਾਂ ਇਹੋ ਸਮਝਾਉਣ ਡਿਆ ਇਹਨੂੰ ਕਿ ਭਾਬੀ ਨਾਲ ਨਾ ਮਾੜਾ ਬੋਲਿਆ ਕਰ, ਚੱਲ ਵੱਡੀ ਆ, ਤੂੰ ਛੋਟੀ ਆ, ਸਮਝਿਆ ਕਰ ਯਾਰ ਇਹ ਗੱਲ ਨੂੰ।
ਜੇ ਤੁਸੀਂ ਸਮਝਾਉਣ ਜੋਗੇ ਹੁੰਦੇ ਨਾ ਤਾਂ ਇੱਥੋਂ ਤੱਕ ਕੰਮ ਨਾ ਆਉਂਦਾ।
ਯਾਰ ਵੱਡੇ ਵੀ ਸਮਝਣ ਨਾ। ਹੁਣ ਮੈਂ ਤੁਹਾਡੇ ਸਾਹਮਣੇ ਤਿੰਨ ਵਾਰੀ ਕਿਹਾ ਵਾ ਵੀ ਰੋਟੀਆਂ ਲਾ ਲਓ, ਹੁਣ ਜਿੱਦੀ ਜਾਂਦੇ ਤੇ ਮੈਂ ਦੱਸ ਕੀ ਕਰਾਂ? ਆਕੜ ਥੋੜੀ ਆ ਕਿਤੇ, ਵੇਖ ਲਓ ਹਾਂ ਪਹਿਲਾਂ।
ਉਹ ਚੱਲ ਕੋਈ ਗੱਲ ਨਹੀਂ, ਮੈਂ ਕਹਿ ਤਾ ਵਾ ਨਾ ਭਾਬੀ ਨੂੰ, ਉਹ ਮੰਨ ਗਿਆ, ਕੋਈ ਗੱਲ ਨਹੀਂ, ਨਹੀਂ ਪਕਾਉਂਦੇ ਆਡੋ।
ਵੇਖ ਲੈਨੇ
ਠੀਕ ਆ ਭਾਬੀ।
ਨਾ ਨਾ ਭਾਜੀ, ਮੈਂ ਨਹੀਂ ਹੁਣ ਲਾਉਣੀ ਤੇ ਨਾ ਮੈਨੂੰ ਲੋੜ ਹੀ ਲਾਉਣ ਦੀ।
ਮੰਨਦੇ ਲਓ।
ਨਾਲੇ ਮੇਰੀ ਗੱਲ ਸੁਣ ਸੋਹਣੀਆ, ਉਦੋਂ ਤੈਨੂੰ ਮੈਂ ਕਿਹਾ ਸੀ ਨਾ ਕਿ ਮੇਰਾ ਸਟੀਲੀ ਚੁੱਲ੍ਹਾ ਨਾ ਵੇਚ, ਤੂੰ ਜਿੱਦ ਨਾਲ ਚੁੱਲ੍ਹਾ ਵੇਚਿਆ ਸੀਗਾ ਕਿ ਮੈਂ ਜੋਤੀ ਕੱਚ ਦਾ ਚੁੱਲ੍ਹਾ ਲਿਆਉਣਾ ਵਾ।
ਤੇ ਜਦੋਂ ਚੱਲਦਾ ਨਹੀਂ ਤੇ ਕਰਨਾ ਕੀ ਸੀ ਉਹਨੂੰ ਲੋਹੇ ਜਿਹੇ ਨੂੰ ਰੱਖ ਕੇ।
ਅੱਛਾ, ਉਹ ਲੋਹੇ ਦਾ ਸੀਗਾ, ਇੰਨਾ ਚਿਰ ਵਰਤਿਆ, ਹੁਣ ਉਹ ਲੋਹੇ ਦਾ ਹੋ ਗਿਆ ਸੀਗਾ।
ਉਹ ਚਲੋ ਭਾਬੀ ਕੋਈ ਨਹੀਂ, ਜਦੋਂ ਲੋੜ ਹੋਊ ਨਵਾਂ ਲਿਆਵਾਂਗੇ, ਕਿਉਂ ਟੈਨਸ਼ਨ ਲੈਣ ਦੇ ਤੁਸੀਂ? ਮੈਂ ਬੈਠਾ ਵਾ ਨਾ।
ਨਾ ਨਵਾਂ ਤਾਂ ਲੈ ਹੀ ਆਉਣਾ ਭਾਜੀ ਮੈਂ ਵੀ।
ਹਾਂ, ਕੋਈ ਗੱਲ ਨਹੀਂ, ਲਿਆ ਦਾਂਗੇ ਜਦੋਂ ਲੋੜ ਹੋਊਗੀ ਨਾ।
ਰਹਿਣ ਤੇ ਨੀ ਲੱਗੀ ਮੈਂ।
ਅਜੇ ਤੁਸੀਂ ਉਹੋ ਚਲਾਓ, ਅਜੇ ਦੋ ਨਹੀਂ ਲਿਆਉਣੇ, ਠੀਕ ਆ? ਮੰਨੋ ਮੇਰੀ ਗੱਲ, ਜਾਓ ਤੁਸੀਂ ਇੱਕ ਵਾਰ ਕਰੋ ਕੰਮ, ਦੋ ਨਹੀਂ ਅਜੇ ਲਿਆਉਣੇ, ਇੱਕ ਹੀ ਬੜਾ ਸਾਨੂੰ।
ਜਾਓ ਲਾ ਲਓ ਰੋਟੀਆਂ,
ਨਾ ਆਵੇ
ਹਾਂ,
ਮੈਂ ਤੇ ਕਿਹਾ।
ਤੂੰ ਹੀ ਤੇ ਇੰਨੀ ਗੱਲ ਕਹਿ ਦਿੱਤੀ ਨਾ, ਉਹਦੇ ਮੂੰਹ ਵੱਲ ਵੇਖੋ ਵੇਂਦੀ ਕਿੱਦਾਂ ਵਾ, ਜਿੱਦਾਂ ਮੈਨੂੰ ਖਾ ਜਾਣਾ ਉਹਨੇ।
ਉਹ ਜਦੋਂ ਭਾਬੀ ਮੈਂ ਤੁਹਾਨੂੰ ਕਹਿਤਾ ਵਾ, ਉਹਦੇ ਕਹਿਣ ਦੀ ਕੀ ਗੱਲ ਆ?
ਮੈਂ
ਮੈਂ ਕਹਿਤਾ ਨਾ ਤੁਹਾਨੂੰ, ਕੋਈ ਗੱਲ ਨਹੀਂ, ਪਕਾਓ ਤੁਸੀਂ ਰੋਟੀਆਂ, ਇਹ ਦੋ ਚੁੱਲ੍ਹੇ ਨਹੀਂ ਆਉਣੇ ਇਸ ਘਰ ਵਿੱਚ, ਠੀਕ ਆ? ਜਾਓ, ਕੋਈ ਗੱਲ ਨਹੀਂ। ਹਾਂ,
ਚੁੱਲ੍ਹੇ ਤਾਂ ਦੋ ਹੀ ਆਉਣਗੇ ਹੁਣ, ਭਾਵੇਂ ਜੋ ਮਰਜ਼ੀ ਹੋ ਜੇ।
ਉਹ ਭਾਬੀ ਮੰਨ ਵੀ ਜਾਇਆ ਕਰ ਫਿਰ ਉਹ ਗੱਲ।
ਰਹਿਣ ਦੋ ਯਾਰ, ਨਹੀਂ ਮੰਨਦੇ ਤੇ ਰਹਿਣ ਦੋ, ਜ਼ਿਆਦਾ ਸਿਰ ਨੂੰ ਚੜਦੇ ਆ।
ਵੇਖ ਲਾ ਕਿਤੇ ਮਾਸਾ ਝੁਕਦੀ ਆ ਅੱਗੋਂ।
ਤੇ ਭਾਬੀ ਹੁਣ ਮੈਂ ਕਹਿਣ ਡਿਆ ਇਹਦੀ ਗੱਲ ਛੱਡੋ, ਮੇਰਾ ਹੈਗਾ ਕਿ ਨਹੀਂ ਤੁਹਾਨੂੰ ਯਕੀਨ ਥੋੜਾ ਪਤਾ ਵੀ ਬੰਦਾ ਤੁਹਾਨੂੰ ਕਹਿਣ ਡਿਆ ਵਾ, ਕੋਈ ਗੱਲ ਨਹੀਂ ਵੀ ਨਹੀਂ ਲਿਆਉਣੇ ਦੋ ਚੁੱਲ੍ਹੇ ਅਜੇ।
ਝੁਕਦੇ ਜਦੋਂ ਤੁਸੀਂ ਨਹੀਂ ਝੁਕਦੇ।
ਇਹ ਜ਼ਿਆਦਾ ਹੀ ਵਧੀ ਆ ਹੁਣ, ਕੋਈ ਜ਼ਿਆਦਾ ਹੀ ਵੱਧ ਗਈ ਆ ਇਹ।
ਕੋਈ ਨੀ, ਵੇਖ ਵੇਖ ਕੇ ਵਧੀ ਆ, ਏਦਾਂ ਹੀ ਆ, ਜਿੱਦਾਂ ਵੱਡੇ ਕਹਿਣਗੇ ਨਾ, ਜਿੱਧਰ ਨੂੰ ਚੱਲਣਾ ਉਧਰ ਨੂੰ ਚੱਲਣਾ।
ਚੱਲ ਯਾਰ ਚੁੱਪ ਕਰ, ਚਲੋ ਭਾਬੀ ਤੂੰ ਵੀ ਚੁੱਪ ਕਰ, ਕਰੋ ਆਪਣਾ ਕੰਮ, ਕੋਈ ਗੱਲ ਨਹੀਂ।
ਮੈਂ ਚੱਲਨੀ ਹੁਣ ਚਾਚੇ ਘਰ, ਲੱਗੀ ਸਮਝ? ਇਹਨੂੰ ਸਾਂਭ ਕੇ ਰੱਖੋ ਹੁਣ। ਨਾਲੇ ਇਹਨੂੰ ਚਾਅ ਸੀਗਾ ਭਾਜੀ ਵੱਖਰੇ ਹੋਣ ਦਾ ਤੇ ਚਾਰ ਟਿੱਕੀਆਂ ਪਕਾਉਣ ਦਾ, ਹੁਣ ਪਕਾ ਲਿਆ ਆਪਣੇ ਜੋਗੀਆਂ ਚਾਰ ਟਿੱਕੀਆਂ ਬਸ।
ਮੈਨੂੰ ਉਹ ਨਹੀਂ ਨਹੀਂ ਭਾਬੀ, ਕੋਈ ਹੈ ਨਹੀਂ ਇਹੋ ਜਿਹੀ ਗੱਲ, ਤੈਨੂੰ ਮੈਂ ਸਮਝਾ ਦਿੰਦਾ, ਤੁਸੀਂ ਜਾ ਹੋ ਆਓ, ਤੁਸੀਂ ਜਿੱਥੇ ਜਾਣਾ ਹੋ ਗਿਆ, ਕੋਈ ਗੱਲ ਨਹੀਂ।
ਚਾਰ ਪਕਾ ਲਈਆਂ ਤੇ ਚਾਰ ਖਾ ਲਈਆਂ।
ਜੇ ਲਾਉਣੀ ਹੈ ਤੇ ਲਾ ਲਾ, ਜ਼ਿਆਦਾ ਗੱਲਾਂ ਨਾ ਕਰੋ, ਚੰਗਾ?
ਗਲੋਂ ਲੱਥ ਮੇਰੇ ਪਰਾਂ ਜਾ, ਦਫਾ ਹੋ ਪਰਾਂ।
ਚੱਲ ਚੁੱਪ ਕਰ।
ਤੂੰ ਵੀ ਲਾ ਜਾ ਮੇਰੇ ਕੋਲੋਂ। ਆ ਵੇਖ ਲਓ ਤੁਹਾਡੇ ਸਾਹਮਣੇ ਆਕੜਦੀ, ਵੇਖ ਲਓ ਕਿੱਦਾਂ ਹੀ ਫਨੀਅਰ ਵਾਂਗੂ।
ਉਹ ਨਾ ਜੇ ਦੋ ਚੁੱਲ੍ਹੇ ਆ ਗਏ ਨਾ ਇਹ ਘਰ ਵਿੱਚ ਤੇ ਤੋਰੂ ਮੈਂ ਤੈਨੂੰ ਝੋਲਾ ਚਕਾ ਕੇ ਪੇਕੇ, ਤੈਨੂੰ ਇਹ ਚੇਤੇ ਰੱਖ ਲਾ।
ਹਾਂ ਯਾਰ, ਮੇਰਾ ਕਸੂਰ ਵੇਖ ਲਓ ਤੁਹਾਡੇ ਸਾਹਮਣੇ ਕਿੱਦਾਂ ਦੇ।
ਮੈਂ ਤੈਨੂੰ ਕਹਿ ਹੁਣ ਚੁੱਪ ਕਰ ਜਾ, ਤੂੰ ਉਹਦੇ ਸਾਹਮਣੇ ਵੀ ਨਹੀਂ ਚੁੱਪ ਕਰਦੀ ਵੀ ਤੇਰਾ ਬੰਦਾ ਤੈਨੂੰ ਕਹਿਣ ਡਿਆ ਵਾ। ਗੱਲ ਨੂੰ ਭੁੰਜੇ ਨਹੀਂ ਡਿੱਗਣ ਦਾ।
ਜਦ ਬਣਾ ਲਿਆਉਣੀ ਮੈਂ ਹੁਣ।
ਆਓ ਜਾ ਬਣਾ ਕੇ ਲਿਆ ਨੂੰ।
ਮੈਨੂੰ ਲਵਾਉਂਦੇ ਸਾਰੇ ਪਾਸੇ।
ਹੱਦ ਹੋ ਗਈ ਨਾ ਬੁੜੀਆਂ ਦੀ ਲੜਾਈ ਵਿੱਚ, ਕੀ ਕਰੂਗਾ ਬੰਦਾ? ਦੋਵੇਂ ਨਹੀਂ ਵਾਰੇ ਆਉਣ ਦਿੰਦੀਆਂ, ਨਾ ਉਹ ਤੇ ਨਾ ਇਹ।
ਹਾਏ ਰੱਬਾ, ਰੱਬ ਦੇ ਰੰਗਾਂ ਦਾ ਵੀ ਨਾ ਕੋਈ ਪਤਾ ਨਹੀਂ ਲੱਗਦਾ। ਸਵੇਰੇ ਕਿੰਨਾ ਸੋਹਣਾ ਦਿਨ ਲੱਗਿਆ ਸੀ ਤੇ ਹੁਣ ਵੇਖ ਲਾ, ਉਹਦੇ ਵੀ ਕੰਮ ਨਾ ਨਿਆਰੇ ਹੀ ਆ। ਪਰ ਕੀ ਕਰਾਂ ਹੁਣ, ਜਾਣਾ ਤੇ ਪੈਣਾ ਹੀ ਪੈਣਾ ਨਾ ਮੈਨੂੰ, ਜੋ ਮਰਜ਼ੀ ਹੋ ਜੇ। ਇਹ ਬੁੱਢੀ ਨੇ ਨਾ ਵਕਤ ਪਾਇਆ ਮੈਨੂੰ, ਇਹ ਚੰਡਾਲ ਜੀ ਛੱਡਦੀ ਨਹੀਂ ਕਿਤੇ। ਕੀ ਕਰਾਂ ਹੁਣ? ਚੱਲ ਮਣਾ, ਚਲੀ ਜਾਨੀ ਆ, ਜੋ ਮਰਜ਼ੀ ਹੋ ਜੇ, ਰਹਿਣਾ ਤੇ ਮੈਂ ਵੀ ਨਹੀਂ ਹੈਗਾ।
ਮੇਰੀ ਗੱਲ ਸੁਣੋ, ਤੇ ਰਹਿਣ ਦੇ ਹੁਣ, ਨਾ ਜਾ, ਮੈਂ ਲਾ ਦੇਣੀ ਰੋਟੀ।
ਉਹ ਜਾ ਪਰਾਂ ਚੰਡਾਲੇ ਕਿਸੇ ਥਾਂ ਦੀਏ। ਪਹਿਲਾਂ ਤਾਂ ਕਹਿੰਦੀ ਮੈਂ ਸੋਹਣੀ ਕੀ ਆ ਯਾਰ।
ਚੱਲ ਆ ਜਾ ਹੁਣ, ਮੈਂ ਲਾ ਦਿੰਨੀ ਆ ਵੇਲਾ, ਮੈਂ ਲਾ ਦਿੰਨੀ ਵੇਲਾ ਰੋਟੀ। ਦੋ ਰੋਟੀਆਂ ਲਾਉਣੀਆਂ ਵਾ ਮੈਂ, ਸੌਰੀ, ਚੱਲ ਲਾ ਦਿੰਨੀ ਆ, ਆ ਜਾ।
ਨਹੀਂ ਅੜੀਏ, ਹੁਣ ਮੈਂ ਜਾਣਾ ਹੀ ਜਾਣਾ, ਭਾਵੇਂ ਜੋ ਮਰਜ਼ੀ ਹੋ ਜੇ। ਰੋਟੀਆਂ ਦੋ ਲਾ ਦੇਣੀਆਂ ਤੈਨੂੰ, ਦੋ ਰੋਟੀਆਂ ਹੀ ਸਾਡੀਆਂ ਭਾਰੂ ਹੀ
ਯਾਰ ਮੰਨ ਜਾ ਕਰ, ਜੇ ਇੰਨੇ ਪਿਆਰ ਨਾਲ ਕਹਿਣੀ ਤੇ ਆ ਜਾ।
ਤੇ ਮੇਰੇ ਬੱਚੇ ਤੋਂ ਮੂੰਹ ਅੱਗੇ ਲਿਆਂਦੇ ਆ।
ਚੱਲ ਆ ਜਾ।
ਉਹ ਜਾ ਨੀ ਗਾ, ਮੈਂ ਨਹੀਂ ਜਾਣਾ। ਮੈਂ ਅੱਜ
ਹੱਦ ਹੋ ਗਈ ਹੈ, ਮੈਂ ਕਹਿਣੀ ਵੀ ਮੈਂ ਲਾ ਲਓ ਹੁਣ, ਲਾ ਲਓ, ਤੇ ਮੇਰੇ ਕੋਲ ਨੀ ਕਹਾਣੀ ਲੱਥੀ ਤੇ ਲਾ ਲਓ ਜਾ ਕੇ ਜਾਓ।
ਨਾ ਮੇਰੀ ਗੱਲ ਸੁਣ, ਅੱਜ ਤੂੰ ਕਹਿ ਦਿੱਤਾ ਮੈਨੂੰ ਰੋਟੀਆਂ ਲਾ ਦੇਣੀਆਂ ਤੇ ਕੱਲ ਨੂੰ ਦਿਨ ਨਹੀਂ ਚੜ੍ਹਨਾ ਤੇ ਫੇਰ ਤੇਰਾ ਇਹੀ ਹਾਲ ਰਹਿਣਾ ਵਾ। ਇਸ ਤੋਂ ਬਿਹਤਰ ਕਿ ਮੈਂ ਆਪਣੀ ਵੱਖਰੀ ਹੁਣ ਕਰ ਹੀ ਲਵਾਂ, ਨਾ ਤੈਨੂੰ ਠੰਡ ਪੈ ਜੇ।
ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ, ਮੀਂਹ ਆਉਂਦਾ, ਮੀਂਹ ਚ ਸਾਰੇ ਗਿੱਲੀ ਹੋ ਜਾਣਾ।
ਤਾਂ ਫੇਰ ਕੀ ਆ, ਮੈਂ ਬਰਫ਼ ਤੇ ਨਹੀਂ ਜਿਹੜੀ ਖੁਰ ਚੱਲੀ ਆ।
ਕੀ ਪਤਾ ਵਾ ਜਿੰਨਾ ਗੁੱਸਾ ਵਾ, ਕੀ ਪਤਾ ਹੋਵੇ ਅੱਗ ਦੀ ਜਗ੍ਹਾ ਬਰਫ਼ ਬਣ ਜੇ।
ਇਹ ਤੇਰਾ ਹੀ ਹਿਸਾਬ ਕਿਤਾਬ ਇਦਾਂ ਦਾ ਵਾ।
ਚੱਲ ਮੰਨ ਵੀ ਜਾਣ ਤੇ ਇੰਨੇ ਜੇ ਨੂੰ ਰੱਬ ਨੂੰ ਬਣਾਇਆ ਹੁੰਦਾ ਤੇ ਇਹਨੇ ਉਹ ਥੱਲੇ ਆ ਜਾਣਾ ਸੀ, ਪਰ ਉਹਨੇ ਮੀਂਹ ਘੱਲਤਾ ਉਹਨੇ।
ਅੱਛਾ, ਤੇਰੇ ਕਰਕੇ ਰੱਬ ਨੇ ਮੰਨ ਜਾਣਾ ਸੀ, ਤੂੰ ਬਹੁਤ ਹੈਗੀ ਨਾ।
ਹੋਰ ਲੈ ਆਵਾਜ਼ ਦਵਾਂ, ਝੱਟ ਨਹੀਂ ਆ ਜਾਣਾ।
ਜਾ ਦੇ ਕੇ ਵੇਖ ਲਾਂ, ਤੇਰੇ ਅੱਗੇ ਰੱਬ ਨੀ ਝੁਕਦੇ ਨਾ ਤੂੰ ਐਡੀ। ਆ ਵੇ ਹੈਗਾ ਸੱਚ ਆਇਓ।
ਲੈ ਹੱਦ ਹੋ ਗਈ ਆ।
ਮੈਂ ਆਪਣੇ ਮੁੰਡਿਆਂ ਦੇ ਕਰਕੇ ਕੱਢ ਕੇ ਰੱਖੇ ਸੀ ਅੱਜ ਹੀ, ਮੈਂ ਕਿਹਾ ਮੇਰੇ ਬੱਚੇ ਛੁੱਟੀ ਨਾ ਕਰਨ ਸਕੂਲੋਂ। ਚੱਲ
ਮੰਨੀ ਨਹੀਂ ਪਹਿਲਾਂ ਜਿੰਨਾ ਮਰਜ਼ੀ ਕਹਿ ਲਓ, ਮੰਨੀ ਨਹੀਂ ਹੈਗੀ, ਆਕੜ ਪੂਰੀ ਰੱਖਣੀ ਆ।
ਆ ਵੀ ਹੈਗੇ, ਸਟੈਂਡ ਵੀ ਹੁੰਦਾ ਬੰਦੇ ਦਾ ਕੋਈ, ਇਹ ਥੋੜੀ ਗੱਲ ਆ।
ਇਧਰੋਂ ਦੀ ਪਾਈਦਾ ਵਾ,
ਨਹੀਂ ਪਤਾ ਸਾਰਾ ਮੈਨੂੰ, ਪਾਏ ਭਲਾ ਮੈਂ ਕਦੀ ਦੰਦ ਕੱਢਦੀ ਕਿੱਦਾਂ, ਸ਼ਰਮ ਨਹੀਂ ਆਉਂਦੀ ਦੰਦ ਕੱਢਦੀ ਨੂੰ, ਮਾੜੀ ਮੋਟੀ ਸ਼ਰਮ ਨਾ।
ਤੁਸੀਂ ਵੀ ਤੇ ਕੱਢਦੇ ਹੀ ਆ, ਫਿਰ ਕੀ ਹੋ ਗਿਆ? ਚੱਲ ਰਹਿਣ ਦੇ ਹੁਣ ਅੜੀਏ।
ਚੁੱਪ ਕਰ ਜਾ,
ਸੌਰੀ
ਪਖੰਡ ਜਿਹਾ ਨਾ ਕਰ ਬਹੁਤੇ।
ਸੌਰੀ।
ਤੇਰਾ ਰੋਜ਼ ਦਾ ਹੀ ਸੋਹਣੀਆ ਇਹੋ ਕੰਮ ਆ, ਪਤਾ ਨਹੀਂ ਕਿੱਦਾਂ ਦਾ ਇਹ।
ਭੈਣੇ, ਮੀਂਹ ਆਉਂਦਿਆ ਗਿੱਲੀ ਹੋ ਜਾਣਾ ਸਾਰੀ, ਰਹਿਣ ਦੇ।
ਜੇ ਤੈਨੂੰ ਇੰਨਾ ਦੁੱਖ ਹੋਵੇ ਨਾ ਮੇਰਾ, ਤੇ ਮੇਰੇ ਨਾਲ ਏਦਾਂ ਨਾ ਕਰੇ।
ਇਧਰੋਂ ਦੀ ਪਾ ਕੇ ਜਾਓ ਫਿਰ ਜਦੋਂ।
ਨਹੀਂ ਜਾ ਨਹੀਂ ਪਰਾਂ ਮਰ ਪਰਾਂ ਕਿਤੇ ਗਲੋਂ ਲੱਥ ਮੇਰੇ। ਆ ਵੀ।
मिनट में बादल आ गया, पानी गिरने लगा। ओहो, मैं कैसे घर जाऊंगी?
ਆ ਜਾਓ, ਆ ਜਾਓ, ਆ ਜਾ।
अरे सरदार जी,
ਨੈਣੀ ਦੀ ਭੂਆ ਆ ਲੈ।
नहीं रहने दो सरदार जी, आप ले लो।
ਨਹੀਂ ਨਹੀਂ, ਆ ਮੀਂਹ ਪੈਣ ਡਿਆ ਵਾ,
नहीं नहीं, कोई बात नहीं है, और दे दो मेरे को, और दे दो मुझे आप।
ਮੀਂਹ ਪੈ। ਨਹੀਂ ਨਹੀਂ, ਆ ਫੜ ਤੂੰ ਛਤਰੀ।
सरदार जी आप ले लो ना ये।
ਕੋਈ ਨਹੀਂ, ਮੇਰੇ ਕੋਈ ਗੱਲ ਨਹੀਂ, ਮੈਂ ਤੇ ਭੇਜਦਾ ਹੀ ਰਹਿਣਾ ਹੁੰਦਾ, ਏਦਾਂ ਕੋਈ ਗੱਲ ਨਹੀਂ।
आप इसको क्या बोलते हैं?
ਹੈ
इसको क्या बोलते हैं आप?
ਬੋਰਾ ਬੋਰਾ।
हाँ, बोरा मुझे दे दो।
ਨਹੀਂ ਨਹੀਂ, ਕੋਈ ਨਹੀਂ, ਆ ਰੱਖ ਲਾ ਤੂੰ ਛਤਰੀ। ਆ ਜਾ ਉੱਥੇ ਆ ਜਾ।
ठीक है। नहीं सरदार जी,
ਆ ਜਿਹੜਾ ਮੀਂਹ ਹਟੂਗਾ ਤੇ ਚਲੀ ਜਾਵੀਂ,
नहीं सरदार जी, मैं घर जा रही हूँ,
ਜਾਵੀਂ।
मुझे बहुत जल्दी है।
ਇੱਕ ਗੱਲ ਕਰਨੀ ਮੈਂ, ਉਹ ਮੈਂ ਚੁੱਲ੍ਹਾ ਲਿਆਂਦਾ ਵਾ, ਉਹਨੂੰ ਮਿੱਟੀ ਲਾ ਲਈ ਨੇ ਤੁਸੀਂ?
मिट्टी तो
ਅੰਦਰ ਬਾਹਰ ਉਹਦੇ ਮਿੱਟੀ ਲਾਉਣੀ ਆ, ਉਹ ਥੋੜਾ ਜਿਹਾ ਟੁੱਟਾ ਟੱਟਾ ਜਿਹਾ ਵਾ।
कभी लगाई नहीं हूँ और देख लेती हूँ, जब लग जाएगी तो जरूर लगा दूंगी।
ਆ ਜਾ ਵੇਖ ਲਾ ਫਿਰ।
कल आऊंगी सरदार जी, आज तो मी।
ਉਹ ਨਹੀਂ, ਓਹੋ, ਨਾਲੇ 2 ਮਿੰਟ ਬਹਿ ਜਾ, ਖਲੋ ਜਾ, ਜਦੋਂ ਬਾਰਿਸ਼ ਹਟੂਗੀ ਫਿਰ ਚਲੀ ਜਾਵੀਂ। ਆ ਜਾ, ਅਜੇ ਬੜਾ ਟਾਈਮ ਆ।
सरदार
ਤੇ ਉਦਾਂ ਬੱਦਲ ਵਾਲੀ ਮੀਂਹ ਪੈਣ ਡਿਆ ਨਾ, ਉਹਦਾ ਕਰਕੇ ਐਂ ਲੱਗਦਾ ਜਿੱਦਾਂ ਟਾਈਮ ਬਹੁਤ ਹੋ ਗਿਆ ਵਾ।
नहीं सरदार जी, मुझे डर लग रहा है, मैं बाद में आऊंगी, कल आ जाऊंगी।
ਉਹ ਕੋਈ ਹਾਏ ਹਾਏ, ਕੋਈ ਨਹੀਂ, ਕੋਈ ਗੱਲ ਨਹੀਂ ਕਿ ਇਹੋ ਜੀ। ਆ ਜਾ, ਆ ਜਾ,
हाय, सरदार अच्छा है ना, पता नहीं क्यों बुला रहा है। चल कोई बात नहीं, बेचारा रोटी कैसे पकाऊंगा, देख लेती हूँ उसका क्या है।
ਆ ਜਾ, ਆ ਜਾ, ਡਰਨਾ, ਆ ਜਾ।
सरदार जी।
ਆ ਜਾ, ਆ ਜਾ।
सत श्री अकाल सरदार जी।
ਸਤਿ ਸ੍ਰੀ ਅਕਾਲ ਨੈਣੀ ਦੀ ਭੂਆ।
वो बातें करते करते है ना, मैं सत श्री अकाल करना भूल गई आपको।
ਚੱਲ ਕੋਈ ਨਹੀਂ, ਤੂੰ ਮਿਲ ਗਈ ਤੇ ਸਤਿ ਸ੍ਰੀ ਅਕਾਲ ਵਿੱਚ ਆ ਗਈ, ਗੱਲ ਹੀ ਕੋਈ ਨਹੀਂ।
इधर से कैसे जाऊंगी, बहुत
ਮੈਂ ਇੱਟਾਂ ਰੱਖ ਦਿੰਦਾ, ਖਲੋ ਜਾ ਇੱਥੇ, ਖਲੋ ਜਾ, ਇੱਟਾਂ ਰੱਖ ਦਿੰਦਾ।
तो रहने।
ਮੈਂ ਇਦਾਂ ਗਾੜੀ ਗਾੜੀ ਸੁਪਨੇ ਤੇ ਇਹਨੇ ਮੇਰੇ ਮਗਰ ਮਗਰ ਤੁਰੀ ਆਉਣਾ। ਖਰੇ ਕਦੋਂ ਸਮਾਂ ਆਉਣਾ ਉਹ।
ਹਾਂ ਹਾਂ, ਛੱਡ ਪਰਾਂ, ਮਰ ਪਰਾਂ, ਫੇਰ ਕਹਿਣਾ ਇਹ ਵੱਡੀ ਹੱਥੀ ਪੈਂਦੀ ਆ। ਕਰਤੂਤਾਂ ਹੀ ਤੇਰੀਆਂ ਹੱਥੀ ਪੈਣ ਵਾਲੀਆਂ ਨੇ।
ਨਾ ਜਾ।
ਹੁਣ ਜੇ ਮਾਰ ਕੇ ਸਿਰ ਪਾੜ ਦੂੰ ਤੇਰੇ ਨਾਲ ਹੀ। ਦਫਾ ਹੋ।
ਹਾਏ ਹਾਏ।
ਨਾ ਜਾ, ਸਾਂਭ ਲੈ ਘਰ ਹੁਣ ਸਾਰਾ, ਰਸੋਈ ਵੀ ਸਾਂਭ ਕੇ ਬਹਿ ਜਾ।
ਬਹੁਤੀ ਜਿੱਦੀ ਆ ਲੈ ਵੀ ਇਹ ਚੰਮ ਚੜੇਕ ਜੀ ਨਾ, ਬਹੁਤੀ ਜਿੱਦੀ ਆ। ਹੋਏ ਕੋਈ ਉੱਤੋਂ ਬੰਦਾ ਮੇਰਾ ਮੇਰੇ ਦੁਆਲੇ ਹੋਣ ਡਿਆ। ਸਗਾਤ ਨੂੰ ਮਨਾਉਣਾ ਹੀ ਪੈਣਾ ਲੱਗਦਾ, ਹੁਣ ਮੈਨੂੰ ਵੀ ਇਹਦੇ ਮਗਰੇ ਜਾਣਾ ਪੈਣਾ ਵਾ। ਮੇਰੇ ਤੇ ਪੈਰ ਹੀ ਸਾਰੇ ਚਿੱਕੜ ਨਾਲ ਖਰਾਬ ਹੋਏ ਨੇ ਆ। ਇਹ ਤੇ ਗਿੱਜੀ ਆ, ਗੋਹੇ ਗਾਹੇ ਚ ਰਹਿਣਾ।
ਹਾਂ, ਆ ਝੋਲਾ ਮੈਨੂੰ ਫੜਾ ਦੇ।
कोई नहीं सरदार जी, रहने दो।
ਨਹੀਂ ਨਹੀਂ, ਆ ਮੈਨੂੰ ਫੜਾ ਦੇ ਝੋਲਾ।
रहने दो सरदार जी।
ਲਿਆ ਲਿਆ, ਕੀ ਆ ਇਹਦੇ ਵਿੱਚ?
वो सामान है ना बेचने वाला है जो।
ਆ ਇੱਕ ਤਣੀ ਤੂੰ ਫੜ ਲਾ। ਆ ਇੱਕ ਫੜ ਲਾ ਤੂੰ, ਕੋਈ ਨਹੀਂ।
कोई बात नहीं, आप ही ਫੜ ਲਓ ਨਾ ਦੋਨੇ।
ਲੈ ਫੜ ਲੈ ਇੱਕ ਤਣੀ। ਇੱਥੋਂ ਫੜ, ਇੱਥੋਂ ਇਹਨੂੰ ਫੜ। ਏਦਾਂ ਚੱਲਣਾ ਹੀ ਕੰਮ। ਬਾਬਾ ਲੈ ਕੇ ਆਊਗਾ ਦਿਨ। ਏਦਾਂ ਤੁਰੀ ਆਉਣਾ ਇਹਨੇ ਸੁਪਨਿਆਂ ਦੇ ਘਰ ਦੇ ਵਿੱਚ।
ਚਾਚਾ ਨੈਣੀ ਦੀ ਭੂਆ ਨੂੰ ਇਹ ਕਿੱਧਰ ਲਈ ਆਉਂਦਾ ਵਾ? ਚਾਚਾ।
ਆ ਜਾ, ਆ ਜਾ ਭਤੀਜ, ਆ ਜਾ।
ਉਹ ਤੇਰੀ ਆਦੀ ਫੇਰ ਯਾਤਰਾ ਦੀ ਤਿਆਰੀ ਹੈ ਜੇਲ੍ਹ ਦੀ।
ਮੰਨੇ ਕਿਹੜੀ ਗੱਲੋਂ?
ਅੱਜ ਜਨਾਨੀ ਕੱਢ ਲਿਆ ਕਿਸੇ ਦੀ ਜੇ।
ਸਤਿ ਸ੍ਰੀ ਅਕਾਲ।
ਉਹ ਜਨਾਨੀ ਕੱਢ ਕੇ ਨਹੀਂ ਲਿਆਇਆ, ਤੈਨੂੰ ਪਤਾ ਤੇ ਹੈਗਾ ਵਾ, ਗੱਡੀਆਂ ਵਾਲੀਆਂ ਵਿਚਾਰੀਆਂ ਤੁਰੀਆਂ ਫਿਰਦੀਆਂ ਸੀ ਤੇ ਮੀਂਹ ਪੈਣ ਡਿਆ। ਮੈਂ ਕਿਹਾ ਤੂੰ ਕਿੱਥੇ ਭੇਜਦੀ ਰਵੇਂਗੀ, 2 ਮਿੰਟ ਖਲੋ ਜਾ ਇੱਥੇ। ਤੇ
ਝੋਲਾ ਤੂੰ ਏਦਾਂ ਫੜਿਆ ਜਿੱਦਾਂ ਤੂੰ ਵਿਆਹ ਕਰਾਇਆ, ਦਲਾਂ ਲਈਆਂ ਹੁੰਦੀਆਂ ਵਾ।
ਉਹ ਨਹੀਂ ਭਰਾਵਾ, ਤੈਨੂੰ ਗਲਤ ਫਹਿਮੀ ਹੋ ਗਈ। ਮੈਂ ਤੇ ਤਾਂ ਫੜਿਆ ਕਿਤੇ ਡਿੱਗ ਨਾ ਪਵੇ, ਐਵੇਂ ਲੱਤ ਬਾਂਹ ਟੁੱਟ ਗਈ ਤੇ ਮੁੜ ਕੇ ਮੇਰੇ ਭਾ ਦਾ ਸਿਆਪਾ ਪਿਆ ਰਹਿਣਾ।
ਆਹ ਬੜਾ ਤੈਨੂੰ ਫਿਕਰ ਵਾ ਇਹਦਾ ਡਿੱਗ ਨਾ ਪਏ ਤੈਨੂੰ ਗੇ।
ਮੈਨੂੰ ਪਤਾ ਕੀ ਗੱਲ ਆ, ਹਰ ਇੱਕ ਇਨਸਾਨ ਤੇ ਤਰਸ ਆਉਂਦਾ।
ਤਰਸ ਆਉਂਦਾ ਮੇਰੇ ਤੇ ਤਾਂ ਆਇਆ ਨੀ ਤੈਨੂੰ।
ਤੇ ਮੈਂ ਡਿਆ ਤੇ ਹੈਗਾ ਕੋਸ਼ਿਸ਼ ਕਰਨ।
ਮੈਂ ਮੀਂਹ 'ਚ ਫਿਰਨ ਡਿਆ ਕੱਲਾ।
ਤੂੰ ਤੇ ਉਧਰ ਤਿਆਰ ਬਿਆਰ ਹੋ ਕੇ ਖਲੋਤਾ ਵੇ, ਟਾਈ ਸ਼ਾਈ ਲਾਈ।
छोटे सरदार जी, आपका शादी हो गया? हाँ, टाई लगाया है ना आपने।
ਉਹ ਤੇਰੀ ਭਤੀਜੀ ਨਾਲ ਕਰਾਉਣੀ ਸੀ, ਉਹ ਕਰਾਉਂਦੀ ਆ, ਤੂੰ ਤੇ ਆਪ ਆ ਗਈ ਇੱਥੇ।
ਓਏ ਸ਼ਾਦੀ ਤਾਈਓ ਤੇ ਤੈਨੂੰ ਆਖਣ ਡਏ ਸੀ ਵੀ ਤੁਹਾਡਾ ਘਰ ਵਸ ਜੂਗਾ। ਵੀ ਉਹ ਜਿਹੜੀ ਤੇਰੀ ਭਤੀਜ ਆਉਂਦੀ ਆ ਨੈਣੀ ਨਾਲ, ਇਹ ਕੋ ਪੈਲੀ ਬੜੀ ਆ, ਇਹਦੀਆਂ ਭਰਜਾਈਆਂ ਜਿਹੜੀਆਂ ਪੈਲੀ ਖੋਹਣ ਨੂੰ ਫਿਰਦੀਆਂ ਵਾ ਤੇ ਰਿਸ਼ਤਾ ਕੋਈ ਕਰਾਉਂਦੀਆਂ ਨਹੀਂ, ਉਦਾਂ ਆਖੀ
हाँ।
ਚਾਚਾ ਤੂੰ ਵੀ ਲਾਰੇ ਲਾਉਣ ਡਿਆ, ਭਰਜਾਈਆਂ ਵੀ ਲਾਰੇ ਲਾਈ ਜਾਂਦੀਆਂ।
ਜਾਂਦੀਆਂ। ਮੇਰਾ ਇਰਾਦਾ ਸੀ ਵੀ ਇਹਦੀ ਭਤੀਜ ਨਾਲ ਮੈਂ ਕਰਾ ਦਿੰਦਾ। ਹੁਣ
ਕਰਾ ਤੇ ਤੂੰ ਆਪਣਾ ਵਿਆਹ ਵਾ।
ਉਹ ਕਿੱਥੇ ਵਿਆਹ ਕਰਾ ਲਿਆ ਭਰਾ?
सरदार जी।
ਉਹ ਜੇ ਕਿੰਨੇ ਵੇਲੇ ਤੇ ਪਰਚਾ ਦੇਣਾ ਹੀ ਆ ਭਰਾਵਾ।
ਉਹ ਯਾਰ ਐਵੇਂ ਕੋਈ ਪਰਚਾ ਦੇ ਦੂ ਭਤੀਜ।
हाय, पर्चा दे दूंगा, मैं चल जूं फिर।
ਉਹ ਨਹੀਂ ਨਹੀਂ, ਉਹ ਉਸ ਤਰ੍ਹਾਂ ਗੱਲ ਕਰਨ ਡਿਆ, ਕੋਈ ਗੱਲ ਨਹੀਂ, ਤੂੰ ਨਾ ਡਰ, ਕੋਈ ਗੱਲ ਨਹੀਂ।
हाँ। नहीं सरदार जी।
ਉਹਦੇ ਕਬੀਲੇ ਵਾਲਾ ਤੈਨੂੰ ਵੱਢ ਦੇਣਾ ਹੀ ਆ।
ਉਹ ਮੇਰੇ ਹੁੰਦੇ ਨਾ ਡਰ ਤੂੰ।
पुलिस आएगी, मुझे पकड़ के ले जाएगी।
ਉਹ ਨਹੀਂ ਨਹੀਂ,
मैनू जाने दो।
ਤੈਨੂੰ ਵੀ ਨਾਲ ਹੀ ਖੜਨਾ ਵਾ।
ਉਹ ਖਲੋ ਜਾ ਤੂੰ, ਮੈਂ ਚੁੱਲ੍ਹਾ ਵੇਖ ਲੈ, ਚੁੱਲ੍ਹਾ ਮਿੱਟੀ ਲਾਉਣੀ ਜਿੰਨੀ।
ਤੂੰ ਕਰ ਲਿਆ ਆਪਣੀ ਰੋਟੀ ਦਾ ਇੰਤਜ਼ਾਮ ਕੇ। ਹੱਦ ਹੋ ਗਈ ਤੇ।
ਤੇ ਤੇਰਾ ਵੀ ਹੋਣ ਡਿਆ ਵਾ, ਤੂੰ ਤੇ ਨੱਚਦਾ ਫਿਰਦਾ ਉਧਰ ਭਰਜਾਈਆਂ ਡਈਆਂ ਕਰਾਉਣ।
ਵਾਹ।
ਤੂੰ ਮੇਰੇ ਵੱਲ ਵੇਖ ਨਾ ਕਿਤੇ।
ਨੱਚਦਾ ਫਿਰਦਾ ਤੇ ਮੈਂ ਮੀਂਹ 'ਚ ਫਿਰਦਾ।
सरदार जी, लड़ाई मत करो, देखो ना।
ਚੱਲ ਆਇਆ ਆ, ਤੈਨੂੰ ਮੈਂ ਆ ਵਿਖਾ, ਆ ਵਿਖਾਲਾ।
हमारा कपड़ा गीला हो गया है सब।
ਆ ਜਾ, ਡਿੱਗ ਨਾ ਪਈ।
ਆਹੋ,
रहने दो, मैं पकड़ लेती हूँ, रहने दो, छोड़ दो।
ਆ ਜਾ, ਡਿੱਗ ਨਾ ਪਈ, ਆ ਜਾ।
ਇਹ ਤੈਨੂੰ ਦਊ ਸੁਕਾ ਕੇ ਕੱਪੜੇ ਇਸਤਰੀ ਕਰਕੇ।
आ जाओ छोटे सरदार जी, आ जाओ। छोटे सरदार जी, आ जाओ।
ਆ ਚੁੱਲ੍ਹਾ ਵਾ, ਇਹਨੂੰ ਮਿੱਟੀ ਲਾਉਣੀ ਆ, ਵਧੀਆ ਬਣਾਉਣਾ
ਮੈਂ ਕਰਨ ਆਉਣਾ ਵਾ, ਮੈਂ ਰੰਗ ਚ ਭੰਗ ਕਪਾਉਣਾ ਵਾ, ਮੈਂ ਜਾਣਾ ਵਾਂਗੇ।
ਸਾਰਾ। ਓਏ ਆ ਜਾ ਭਤੀਜ ਆ।
ਜੇ ਉੱਥੇ ਬਹਿਣਾ ਉੱਥੇ ਬੁੱਢੀ ਲੈ ਕੇ ਬਹਿ ਜਾਂਦੇ, ਇੱਥੇ ਤੂੰ ਬੁੱਢੀ ਲੈ ਕੇ ਬਹਿ ਗਿਆ।
ਉਹ ਮੰਨਿਆ ਗੱਲ ਸੁਣ, ਮੰਨਿਆ।
ਆ ਜਾ ਪਰੇ ਆ।
कैसी बातें कर रहा है सरदार जी?
ਉਹ ਮੰਨਿਆ ਗੱਲ ਸੁਣ ਲੈ।
ਓ ਚੱਲ।
ਨਾਰਾਜ਼ ਹੋ ਗਿਆ।
सरदार जी, कैसी बातें कर रहा है वो, क्या बोल रहा है?
ਤੈਨੂੰ ਸਮਝ ਨਹੀਂ ਲੱਗਣੀ ਸਾਡੀ ਗੱਲ ਦੀ।
नहीं।
ਕਿੰਨੇ ਚਿੱਕੜ ਆ ਗੋਡੇ ਗੋਡੇ ਕਿਤੇ। ਚਾਚੇ ਨੂੰ ਆਖਰ ਆਈ ਘਰ ਬਣਾਉਣ ਦੀ, ਉਹਨੇ ਘਰ ਬਣਾ ਕੇ ਸਾਹ ਲਿਆ ਵਾ। ਜਦੋਂ ਅਸੀਂ ਕਿਹਾ ਸੀ ਕਿ ਨਾ ਚਾਚਾ ਘਰ ਬਣਾ, ਸਾਡਾ ਘਰ ਹੈਗਾ, ਇੱਥੇ ਰਹੀ ਜਾ।
ਹਾਏ ਹਾਏ, ਸਗਾਤ ਜੀ ਕਿਤੇ ਰੁਕਦੀ ਨਹੀਂ ਆ, ਭੱਜੀ ਜਾਂਦੀ, ਮੈਨੂੰ ਸਾਹ ਚੜਾਤਾ ਇਹਨੇ।
ਪੈ ਵੀ ਨਾ ਉੱਪਰੋਂ ਦੀ ਵਾਹਵਾ ਹੀ ਜਾਂਦਾ ਵਾ ਸਿਆਪਾ ਖਾਨਾ, ਵਿੱਚੋਂ ਦੀ ਜਾਓ ਤੇ ਝੱਟ ਹੀ ਚੱਲ ਜੀਦਾ। ਚੱਲ ਮਣਾ, ਜਾਣਾ ਤੇ ਪੈਣਾ ਹੀ ਆ। ਹਾਏ ਪੈ ਜੇ ਬੇੜਾ ਤੇਰਾ ਨਖੱਤੀਏ, ਤੂੰ ਗਰਕ ਜੇ ਕਿਤੇ, ਤੈਨੂੰ ਗਰਕੀ ਪੈ ਜੇ ਨਖੱਤੀਏ, ਜਾਨ ਨਿਕਲ ਚੱਲੀ ਸੀ ਮੇਰੀ।
ਹਾਏ, ਕੀ ਹੋਇਆ? ਹਾਏ, ਨਿਕਲ ਗਈ।
ਤੂੰ ਤੇ ਕੱਢ ਕੇ ਖੁਸ਼ ਆ, ਤੈਨੂੰ ਕੀੜੇ ਪੈਣ ਤੈਨੂੰ।
ਹਾਏ, ਕਿੱਧਰੋਂ ਦੀ ਨਿਕਲੀ? ਹਾਏ, ਕਿੱਧਰੋਂ ਦੀ?
ਤੂੰ ਤਾਂ ਅੱਗੇ ਚਾਹੁੰਦੀ ਆ ਕਿ ਜੋਤੀ ਮਰੇ ਤੇ ਸਾਰਾ ਘਰ ਮੈਂ ਸਾਂਭਾਂ, ਇਹੋ ਚਾਹੁੰਦੀ ਆ ਤੂੰ ਤੇ ਬੱਚੇ ਆਪਣੇ ਨੂੰ ਮੰਗਣ ਦੇ ਚਾਵਾਂ, ਪੱਠੇ ਪੁੱਠੇ ਪਾਵਾਂ ਬੱਚਿਆਂ ਕੋਲੋਂ।
ਬੈਠ ਕੇ ਮਾਨ ਜਾਓ ਨਾ।
ਤੂੰ ਕਿੱਥੇ ਚੱਲੀ ਸੱਚ ਨੀ ਆ ਪਾ ਕੇ? ਤੂੰ ਕੀ ਬਣਿਆ ਕਾਰਟੂਨ ਜਿਹਾ?
मैं जादू बन के आया हूँ मैं, जादू बन के।
ਲੱਛਣ ਵੇਖ ਤੇ ਕੀ ਆਂਦੀ ਈ, ਤੇ ਦਿਲ ਦੀ ਕੋੜੀ ਤੇ ਲੱਛਣ ਵੇਖ ਤੂੰ। ਜਾ ਤੂੰ।
ਆ ਜਾ ਹੁਣ, ਘਰ ਚੱਲੀਏ, ਮੈਂ ਰੋਟੀ ਲਾ ਦਿੰਨੀ ਆ, ਆਜੋ।
ਦੋ ਰੋਟੀਆਂ ਖਵਾ ਕੇ ਨਾ ਤੇ ਸੌ ਘਰ ਜਾ ਕੇ ਦੱਸਣਾ ਵਾ।
ਮੈਂ ਰੋਟੀ ਖਵਾਈ ਆ।
मैं कैसा लग रहा हूँ?
ਰੱਖੇ ਆ।
मैं कैसा लग रहा हूँ? अच्छा।
ਕਾਰਟੂਨ ਲੱਗਣ ਡਿਆ, ਕਾਰਟੂਨ।
चलो फिर घर चलते हैं।
ਕਿਹੜਾ ਵੇਲਾ ਘੜੀ ਤੇ ਤੈਨੂੰ ਪਸੰਦ ਕਰਕੇ ਆਈ ਤੈਨੂੰ।
चलो घर चलते हैं।
ਪਛਤਾਉਣ ਡਈ ਆ ਮੈਂ ਵੇਲੇ ਘੜੀ ਨੂੰ। ਨਹੀਂ ਜਾ, ਨਾ ਕਰ, ਜਾ ਘਰ ਜਾ, ਚੱਲ ਭੱਜ ਘਰ, ਚੱਲ ਘਰ ਸਾਂਭ ਜਾ ਕੇ ਆਪਣਾ, ਜਾ ਦਫਾ ਹੋ।
घर चलते
ਹਾਂ, ਨਾਚ ਖਾਨਾ ਜਿਹਾ ਕੀ ਕਰਦਾ ਫਿਰਦਾ ਵਾ?
ਨਾ।
ਨੀ ਸ਼ਰਮ ਮਾਰ, ਸਾਡੇ ਸ਼ਰੀਕਾ ਬਰਾਦਰੀ ਨੂੰ ਕਹਿ ਕੇ ਨੂੰਹ ਵਾ ਕਿ ਕੀ ਆ?
ਕੋਈ ਗੱਲ ਨਹੀਂ।
ਅੱਗੇ ਤੈਨੂੰ ਪਤਾ ਕੀ ਕਹਿੰਦੇ ਸਾਡੇ ਸ਼ਰੀਕੇ ਵਿੱਚ? ਕਹਿੰਦੇ ਚੰਡਾਲ ਬੁੱਢੀ ਆ ਇਹ।
ਮੈਂ ਖਾ ਦੂੰ ਉਹਨੂੰ ਜਿੰਨੇ ਚੰਡਾਲ ਕਿਹਾ ਮੈਨੂੰ।
ਆਹ ਸਾਰੇ ਲੋਕੀ ਕਹਿੰਦੇ ਨਾਲ ਗੁਆਂਢ ਸਾਡੇ ਆਪਣੇ ਘਰ ਆ ਜਿਹੜੇ।
ਕੋਈ ਗੱਲ ਨਹੀਂ।
ਨਖੱਤੀ ਨੇ ਸੱਟ ਲਵਾਉਣੀ ਮੇਰੇ।
ਮੈਂ ਵੀ ਦੇ ਚੱਲਿਆ ਸੀ ਉੱਥੇ।
ਕਿੱਥੇ?
ਉੱਥੇ, ਉੱਥੇ ਪਿੱਛੇ।
ਤੇ ਡਿੱਗੀ ਤੇ ਨਾ, ਕਿਤੇ ਡਿੱਗਦੀ ਤੇ ਮੰਜੀ ਤੇ ਪੈਂਦੀ ਤੇ ਮੈਂ ਸਾਂਭ ਲੈਂਦੀ ਚਾਰ ਦਿਨ।
ਚੱਲ ਆ ਜਾ।
सरदार जी ने तो पंगा ही पा दिया।
ਉਹ ਲੈ।
ले आए हो सरदार जी?
ਹਾਂ।
जे मैंने इसको मिट्टी को लगा दिया ना, तो आप कैसे खाना बनाओगे? सुबह लगा दूंगी आके, कल नू आऊंगी।
ਉਹ ਕੱਲ ਦਾ ਨਾਂ ਕਾਲ ਵਾ, ਕੱਲ ਕਿਸੇ ਨੇ ਵੇਖਿਆ ਵਾ? ਹੁਣ ਤੂੰ ਆਈ ਆ, ਹੁਣ ਲਾ ਦੇ, ਤੂੰ ਆਪਣੀ ਮਿਹਨਤ ਲੈ ਲਾ।
क्या बोल रहे? कल का नाम क्या?
ਕਾਲ ਹੈ।
वो क्या होता है?
कल किसी ने देखा नहीं ना।
अच्छा।
कल आने वाला ਸਮਾਂ किसी ने देखा है?
सरदार जी, ऐसे मत बोलो, हम लोग तो वही कमाएंगे, वही खाएंगे। कल आएंगे तो कमाएंगे तो खाएंगे ना।
ਤੂੰ ਮਿੱਟੀ ਲਾ ਦੇ, ਤੂੰ ਆਪਣੀ ਮਿਹਨਤ ਲੈ। ਗੱਲ ਮਿਹਨਤ ਦੀ ਆ, ਮਿਹਨਤ ਦੇ ਦਿੰਦਾ ਮੈਂ ਤੁਹਾਨੂੰ।
सरदार जी, ऐसे करो ना, पैसा दे दो थोड़ा, ਤੇ ਇਹ ਮੈਂ ਕੱਲ ਨੂੰ ਆਣ ਕੇ लगा दूंगी।
ਚੱਲ ਜਿੰਨੀ ਕੁ ਲੱਗਦੀ ਲਾ ਦੇ, ਸੁੱਕਣ ਵਾਲਾ ਬਣੂਗਾ। ਮੈਂ ਇੱਟਾਂ ਦੋ ਰੱਖ ਕੇ ਤੇ ਕਿਤੇ ਪਕਾ ਲੂੰਗਾ ਰੋਟੀ ਇੱਕ ਅੱਧੀ ਜਿਹੜੀ ਪਕਾਉਣੀ ਆ। ਲਾ ਦੇ।
मेरा चूड़ी खराब हो जाएगा। नैनी बोलेगी, "बुआ, क्या है हाथों में?"
ਕੀ ਕਹਿਣ ਡਈ ਤੂੰ?
कुछ नहीं सरदार जी, मैंने बोला जल्दी जल्दी लगा दूंगी ना, आप ज्यादा इसमें ਅੱਗ बालोगे ना, तो फिर सूख जाएगा, तो बाद में खाना बनायो।
हाँ। ਆਹ ਕੋਈ ਨਹੀਂ, ਮੈਂ ਬਣਾ ਲੂੰ, ਬਾਅਦ ਚ ਬਣਾ ਲੂੰਗਾ, ਤੂੰ ਲਾ ਦੇ। ਜਿੰਨੀ ਸੋਹਣੀ ਆਪ ਆ, ਓਨੀ ਸੋਹਣੀ ਮਿੱਟੀ ਲਾਉਣ ਡਈ। ਹਾ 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 ਹਾ, ਹੈ ਤੇ ਗੁਣਾਂ ਦੀ ਗੁਥਲੀ ਆ।
क्या सरदार जी, गुणा क्या, गुणा की?
ਮੈਂ ਕਿਹਾ ਕੰਮ ਸਾਰਾ ਹੀ ਕਰਨਾ ਆਉਂਦਾ।
और सरदार जी, सरदार जी।
ਹਾਂ।
काम करेंगे तो फिर ही घर पे करेंगे।